ਤਸਵੀਰਾਂ Verka ਦੇ ਧੁੱਪਸੜੀ ਇਲਾਕੇ ਦੀਆਂ ਨੇ, ਜਿੱਥੇ ਨਵੇਂ ਸਾਲ ਵਾਲੇ ਦਿਨ ਗਵਾਂਢੀਆਂ ਨੇ ਇੱਕ ਪਰਿਵਾਰ ਦੇ ਮੀਆਂ ਬੀਵੀ ਉੱਤੇ ਦਾਤਰ ਨਾਲ ਜਾਨਲੇਵਾ ਹਮਲਾ ਕਰਦਾ ਮਾਮਲਾ ਸਾਹਮਣੇ ਆਇਆ ਹੈ। ਅਮਰ ਮਸੀਹ ਨਾਮਕ ਸ਼ਖਸ ਨੇ ਦੱਸਿਆ ਹੈ ਕਿ ਉਸਨੇ ਆਪਣੇ ਗਵਾਂਢੀਆਂ ਨੂੰ ਬਸ ਇੰਨਾ ਹੀ ਕਿਹਾ ਸੀ ਕਿ ਜੋ ਉਹਨਾਂ ਦੀ ਛੋਟੀ ਜਿਹੀ ਕੁੜੀ ਹੈ, ਉਹ ਤੁਹਾਡੇ ਘਰ ਆਉਂਦੀ ਜਾਂਦੀ ਹੈ, ਉਸ ਨੂੰ ਘਰ ਆਉਣ ਤੋਂ ਥੋੜਾ ਰੋਕ ਕੇ ਰੱਖਿਆ ਕਰੋ। ਇਸ ਤੋਂ ਬਾਅਦ ਤੈਸ਼ 'ਚ ਆਏ ਗਵਾਂਢੀਆਂ ਨੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਹੈ। ਅਮਰ ਮਸੀਹ ਨੇ ਇਲਜ਼ਾਮ ਲਾਏ ਹਨ ਕਿ ਹਮਲਾਵਰਾਂ ਦੇ ਨਾਲ ਉਸ ਦੇ ਸਾਥੀ ਵੀ ਮੌਜੂਦ ਸਨ, ਜਿਨ੍ਹਾਂ ਨੇ ਉਸ ਦੀ ਘਰਵਾਲੀ ਤੇ ਵੀ ਹਮਲਾ ਕੀਤਾ ਹੈ। ਦੂਜੇ ਪਾਸੇ ਥਾਣਾ Verka ਦੀ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਜਿਸ ਨੇ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਆਪਣਾ ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਅੱਜ ਗੱਲ ਹੋਈ?
ਮੇਰਾ ਨਾਮ ਅਮਰ ਮਸੀਹ ਹੈ, ਮੈਂ ਧੁੱਪਸੜੀ ਵੇਰਕੇ ਦਾ ਰਹਿਣ ਵਾਲਾ ਵਾਂ।
ਹਾਂਜੀ। ਹਾਂਜੀ, ਕੀ ਗੱਲ ਹੋਈ ਭਾਜੀ ਅੱਜ?
ਭਾਅ ਜੀ ਕੋਈ ਗੱਲ ਨਹੀਂ ਹੋਈ, ਅੱਜ ਨਵਾਂ ਸਾਲ ਸੀ ਅਤੇ ਇਹ ਬੰਦੇ ਸਾਡੇ ਘਰ ਆਇਆ, ਰੋਸ਼ਨ ਗਿੱਲ ਬਾਹਰੋਂ ਆਇਆ ਵਾ, ਸਾਡੇ ਘਰ ਆਇਆ ਵਾ ਅਤੇ ਪਤਾ ਨਹੀਂ ਇਹਨੂੰ ਮੈਨੂੰ ਕੀ ਰੰਜਿਸ਼ ਇਹਦੇ ਨਾਲ, ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਹਾਂਜੀ।
ਅਸੀਂ ਇਹਦੇ ਲਈ ਚਾਹ ਬਣਾਈ ਆ ਅਤੇ ਇਹਨਾਂ ਦੇ ਘਰ ਸਾਡੀ ਇੱਕ ਛੋਟੀ ਕੁੜੀ ਗਈ ਸੀ ਅਤੇ ਉਹ ਗੱਲ ਹੋਈ ਅਤੇ ਮੈਂ ਉਹਨਾਂ ਨੂੰ ਵੈਸੇ ਹੀ ਸਰਸਰੀ ਤੌਰ 'ਤੇ ਹੱਥ ਜੋੜ ਕੇ ਕਿਹਾ ਵੀ ਵੀਰ ਜੀ, ਇਹਨੂੰ ਮਾੜਾ ਜਿਹਾ ਕਹੋ ਵੀ ਇਹ ਤੁਹਾਡੇ ਘਰ ਨਾ ਜਾਇਆ ਕਰੇ। ਇਹਨੇ ਕੋਈ ਗੱਲ ਨਹੀਂ ਕੀਤੀ, ਇਹਨੇ ਉੱਠ ਕੇ ਮੇਰੇ ਦਾਤਰ ਮਾਰਤਾ ਸਿਰ 'ਚ ਸਿੱਧਾ।
ਉਹ ਦਾਤਰ ਨਾਲ ਲੈ ਕੇ ਆਇਆ ਸੀ ਕਿ?
ਦਾਤਰ ਨਾਲ ਹੀ ਚਾਰ ਪੰਜ ਬੰਦੇ, ਛੇ ਬੰਦੇ ਸੀ, ਪੰਜ ਛੇ ਬੰਦੇ, ਸਾਰਿਆਂ ਕੋਲ ਦਾਤਰ ਸੀ।
ਹਾਂਜੀ। ਹਾਂਜੀ।
ਨਾਲ ਮੇਰੀ ਵਾਈਫ ਮੇਰੀ ਛਡਾਉਣ ਲੱਗੀ, ਉਹਦੇ ਹੱਥ 'ਤੇ ਵੀ ਮਾਰਤਾ ਸਿੱਧਾ।
ਕੋਈ ਮਸਲਾ ਤਾਂ ਨਹੀਂ, ਕੋਈ ਪੁਰਾਣੀ ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਜਿਹੜੇ?
ਕੋਈ ਉਹ ਉਹਦੇ ਮਨ 'ਚ ਹੋਵੇ ਉਹਦਾ ਨਹੀਂ ਆਪਾਂ ਨੂੰ ਪਤਾ, ਪਰ ਸਾਡੇ ਵੱਲੋਂ ਕੋਈ ਉਹਦੇ ਮਨ 'ਚ ਰੰਜਿਸ਼ ਨਹੀਂ, ਸਲਾਮ ਦੁਆ ਸੀ, ਸਭ ਕੁਛ, ਕੋਈ ਗੱਲ ਨਹੀਂ। ਬਸ ਪੈਸੇ ਦਾ ਘਮੰਡ ਆ ਉਹਨੂੰ ਕਿ ਮੇਰੇ ਕੋਲ ਪੈਸਾ ਆ, ਉਹ ਬਾਹਰੋਂ ਆਇਆ ਅਤੇ ਬਸ ਪੈਸੇ ਦੇ ਘਮੰਡ ਕਰਕੇ ਹੀ ਉਹਨੇ ਕੀਤਾ, ਹੋਰ ਕੋਈ ਰੰਜਿਸ਼ ਨਹੀਂ ਉਹਦੇ ਨਾਲ ਸਾਡੀ।
ਕੀ ਮੰਗ ਕਰਦੇ ਪ੍ਰਸ਼ਾਸਨ ਉਸ ਬਾਰੇ ਤੁਸੀਂ
ਮੈਨੂੰ ਉਹਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਦਾਤਰ ਬਹੁਤ ਤਿੱਖਾ ਸੀ, ਉਹ ਨਾਲ ਹੀ ਮੈਂ ਜਦੋਂ ਉਹਨੇ ਮੇਰੇ ਮਾਰਿਆ, ਮੈਂ ਇੱਕਦਮ ਥੱਲੇ ਡਿੱਗ ਪਿਆ। ਠੀਕ।
ਇਸ ਬਾਰੇ ਤੁਹਾਡੇ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ ਜੀ?
ਪੁਲਿਸ ਨੂੰ ਇਤਲਾਹ ਦਿੱਤੀ ਰਹੀ, ਕਿੰਨਾ ਚਿਰ ਤੇ ਮੈਨੂੰ ਇਸ ਤਰ੍ਹਾਂ ਮਤਲਬ ਹੋਸ਼ ਜਿਹੀ ਨਹੀਂ ਰਹੀ ਕੁਛ ਵੀ।
ਅੱਛਾ।
ਅਤੇ ਬਾਅਦ 'ਚ ਇਹਨਾਂ ਬੱਚਿਆਂ ਕੋਲ ਮੇਰਾ ਫੋਨ ਵੀ ਉਹਨਾਂ ਨੇ ਫੜ ਲਿਆ, ਨਾ ਮੈਨੂੰ ਫੋਨ ਹੀ ਲੱਭਾ ਛੇਤੀ।
ਹੂੰ। ਹੂੰ।
ਜਦੋਂ ਮੈਂ ਉੱਠਿਆ ਤਾਂ ਮੇਰੀ ਵਾਈਫ ਦੇ ਵੀ ਹੈਗੀ, ਮੈਨੂੰ ਵੇਖ ਕੇ ਪਰੇਸ਼ਾਨੀ ਹੋ ਗਈ ਹੋਰ, ਅਤੇ ਕੋਈ ਗੱਲ ਨਹੀਂ ਇਹੋ ਜਿਹੀ ਹੋਈ।
ਹੂੰ।
ਅਤੇ ਇਹ ਮੁੜ ਕੇ ਸਾਡੇ ਹੀ ਅੰਦਰ ਵੜ ਗਏ, ਜਦੋਂ ਸਾਡੇ ਰੌਲਾ ਪੈ ਗਿਆ ਇਹ ਸਾਡੇ ਹੀ ਅੰਦਰ ਵੜ ਗਏ, ਮੁੜ ਕੇ ਅਸੀਂ ਬਾਹਰੋਂ ਬੂਹਾ ਬੰਦ ਕਰ ਲਿਆ।
ਇਹ ਜਿੰਨੇ ਪੰਜ ਛੇ ਬੰਦੇ ਸਾਰਿਆਂ ਨੂੰ ਤੁਹਾਡੇ ਤੇ ਦਾਤਰ ਮਾਰੇ?
ਸਾਰਿਆਂ ਨੇ, ਕਿਸੇ ਕੋਲ ਡੰਡੇ ਸੀ, ਕਿਸੇ ਕੋਲ ਦਾਤਰ ਸੀ, ਸਾਰਿਆਂ ਕੋਲ ਹਥਿਆਰ ਸੀ।
ਮਤਲਬ ਪ੍ਰੀ ਪਲੈਨਿੰਗ ਆਏ ਸੀ?
ਪਲੈਨਿੰਗ ਨਾਲ ਆਏ ਸੀ ਉਹ, ਸਾਡੇ ਕੋਠੇ ਦੀ ਬੈਕ 'ਚ ਲੱਗਦੇ ਆ, ਥੱਲੋਂ ਦੀ ਪੌੜੀਆਂ ਉਤਰ ਕੇ ਆਏ, ਗਲੀ ਥਾਣੀ।
ਉਹ ਕਿੱਥੋਂ ਦੇ ਰਹਿਣ ਵਾਲੇ ਹੈਗੇ?
ਉਹ ਸਾਡੀ ਬੈਕ ਸਾਈਡ 'ਤੇ ਰਹਿੰਦੇ, ਸਾਡੇ ਘਰ ਦੇ ਬੈਕ ਸਾਈਡ ਹੀ ਰਹਿੰਦੇ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ ਜੀ?
ਮੰਗ ਮੈਂ ਭਰਾ ਗਰੀਬ ਬੰਦਾ, ਚਾਰ ਬੱਚੇ ਮੇਰੇ, ਮੈਨੂੰ ਜਾਨੋਂ ਮਾਰਦੇ ਲੱਗੇ ਸੀ ਭਾਜੀ।
ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਇਹ ਕੀਤਾ?
7-8 ਬੰਦੇ।
ਨਾਮ ਕੋਈ ਪਤਾ ਉਹਨਾਂ ਦਾ?
ਨਾਮ ਇੱਕ ਦਾ ਨਾਂ ਰੋਸ਼ਨ ਗਿੱਲ ਸੀ, ਇੱਕ ਦਾ ਨਾਂ ਮਿਹਰਬਾਨ ਆ, ਇੱਕ ਉਹਦਾ ਮੁੰਡਾ ਸੀ, ਕੀ ਨਾਂ ਉਹਦਾ, ਰੋਹਿਤ ਸੀ, ਅਤੇ ਇੱਕ ਹੈਗਾ ਸੀ ਉਹਦਾ ਮੁੰਡਾ ਸੰਨੀ ਇੱਕ।
ਹਾਂਜੀ। ਹਾਂ। ਬਾਕੀ ਅੱਛਾ।
ਸੰਨੀ ਇੱਕ ਹੋਰ ਕੀ ਨਾਂ ਜਾਣੇ ਹੈਗੇ, ਉਹ ਵੀ ਉਹਨਾਂ ਦੇ ਨਾਲ ਹੀ।
ਠੀਕ। ਹੁਣ
ਹਾਂਜੀ, ਇਹਨਾਂ ਨੇ ਨਸ਼ਾ ਕੀਤਾ ਸੀ, ਰੋਹਿਤ ਨੇ ਸ਼ਰਾਬ ਪੀਤੀ ਸੀ, ਠੀਕ ਹੈ, ਅਤੇ ਉਹਨਾਂ ਦਾ ਵੱਡਾ ਮੁੰਡਾ ਸਮੈਕ ਪੀਂਦਾ, ਉਹਨਾਂ ਨੇ ਸਮੈਕ ਪੀਤੀ, ਸਾਰੇ ਹੀ ਰੱਜੇ ਸੀ, ਮਤਲਬ ਨਸ਼ੇ ਨਾਲ ਧੁੱਤ ਸੀ ਅਤੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਇਹ ਉਹਨਾਂ ਦੇ ਮਗਰ ਹੀ ਰੋਸ਼ਨ ਗਿੱਲ ਉੱਠਿਆ ਅਤੇ ਇਹਨੇ ਉੱਠਦਿਆਂ ਮੇਰੇ ਦਾਤਰ ਮਾਰਤਾ। ਮੈਂ ਉੱਠ ਕੇ ਖਲੋਤਾ ਹੀ ਹਾਲੇ ਅਤੇ ਇਹਨੇ ਇਸ ਤਰ੍ਹਾਂ ਪਿੱਛੋਂ ਕੱਢਿਆ ਅਤੇ ਦਾਤਰ, ਮੈਨੂੰ ਪਤਾ ਵੀ ਨਹੀਂ ਲੱਗਾ ਵੀ ਕਿਹੜੇ ਵੇਲੇ ਮਾਰਤਾ। ਮੇਰਾ ਧਿਆਨ ਮੇਰੀ ਵਾਈਫ ਵੱਲ, ਇਹਨੇ ਮੇਰੇ ਦਾਤਰ ਮਾਰਤਾ ਸਿਰ 'ਚ। ਮੈਨੂੰ ਇਨਸਾਫ ਚਾਹੀਦਾ। ਮੇਰੇ ਨਿੱਕੇ ਨਿੱਕੇ ਬੱਚੇ, ਚਾਰ ਮੇਰੇ ਬੱਚੇ ਆ, ਸਾਰਿਆਂ ਦੀ ਪੜ੍ਹਾਈ ਚੱਲਣੀ, ਮਹਿੰਗੀ ਪੜ੍ਹਾਈ ਆ ਅਤੇ ਮੈਂ ਤਾਂ ਅੱਗੇ ਬੜੀ ਮੁਸ਼ਕਲ ਰੋਜ਼ਗਾਰ ਚਲਾ ਕੇ ਆਪਣਾ ਕਰਨ ਡਿਆ ਅਤੇ।
ਦੱਸੋ ਤੇ ਕਿੱਥੋਂ ਦੇ ਰਹਿਣ ਕੀ?
ਮੇਰਾ ਨਾਮ ਪ੍ਰੋਮਿਲਾ, ਮੈਂ ਅਮਰ ਮਸੀਹ ਦੀ ਵਾਈਫ ਹਾਂ।
ਹਾਂਜੀ, ਕੀ ਗੱਲ ਹੋਈ ਜਿਹੜੀ ਅੱਜ ਰਾਤ?
ਕੋਈ ਨਹੀਂ ਗੱਲ ਵੀਰ ਜੀ ਹੋਈ, ਅਸੀਂ ਤਾਂ ਘਰ ਵੀ ਨਹੀਂ ਹੈਗੇ ਜਦੋਂ ਉਹ ਆਏ। ਸਾਨੂੰ ਫੋਨ ਕਰਕੇ ਉਹਨਾਂ ਸੱਦਿਆ ਵੀ ਮਿਲਣ ਵਾਸਤੇ ਆਏ ਆ।
ਹਾਂਜੀ। ਹਾਂਜੀ।
ਅਸੀਂ ਆ ਕੇ ਉਹ ਛੋਟਿਆਂ ਨੇ ਚਾਹ ਧਰੀ ਸੀ ਸਾਡੇ ਆਉਂਦਿਆਂ ਨੂੰ, ਉਹਨਾਂ ਨਾਲ ਗੱਲਬਾਤ ਕਰਨ ਲੱਗੇ।
ਹੂੰ। ਹੂੰ।
ਗੱਲਬਾਤ ਕਰ ਰਹੇ ਸੀ ਵੀ ਸਾਡੀ ਬੱਚੀ ਜਿਹੜੀ ਤੁਹਾਡੇ ਘਰ ਜਾਂਦੀ ਉਹਨੂੰ ਆਪਣੇ ਘਰ ਨਾ ਆਉਣ ਦਿਓ, ਜ਼ਿਆਦਾ ਜਾਂਦੀ ਆ।
ਹੂੰ।
ਉਹਨੇ ਫੜ ਕੇ ਤੇ ਇਹਨਾਂ ਦੇ ਦਾਤਰ ਮਾਰਤਾ।
ਹੂੰ।
ਜਦੋਂ ਮੈਂ ਉਹਨੂੰ ਅੱਗੋਂ ਫੜਨ ਲੱਗੀ ਤੇ ਉਹਨੇ ਮੇਰੇ ਹੱਥ 'ਤੇ ਵੀ ਮਾਰਤਾ।
ਸਿਰਫ ਮਾਮਲਾ ਤੁਸੀਂ ਇਹੀ ਕਿਹਾ ਸੀ ਕਿ ਸਾਡੀ ਬੱਚੀ ਤੁਹਾਡੇ ਘਰ ਜਾਂਦੀ ਹੈ?
ਹਾਂਜੀ, ਸਿਰਫ ਇਹੀ ਗੱਲ ਹੋਈ ਆ, ਹੋਰ ਕੋਈ ਗੱਲ ਨਹੀਂ ਹੋਈ।
ਹੋਰ ਕੋਈ ਗੱਲ ਨਹੀਂ।
ਨਾ ਕੋਈ ਗਾਲ ਕੱਢੀ ਕਿਸੇ ਨੂੰ, ਨਾ ਕੋਈ ਗੱਲ ਕੀਤੀ, ਨਾ ਕੁਛ।
ਇਹਦੀ ਰਿਕਾਰਡਿੰਗ ਵੀ ਹੈਗੀ ਸਾਡੇ ਕੋਲ, ਇਹਦੀ ਵੀਡੀਓ ਵੀ ਹੈਗੀ ਸਾਡੇ ਕੋਲ।
ਹੁਣ ਕਰਦੇ ਹੋ?
ਮੰਗ ਇਹੀ ਆ ਕਿ ਸਾਨੂੰ ਇਨਸਾਫ ਚਾਹੋ। ਸਾਡੇ ਚਾਰ ਬੱਚੇ ਪੜ੍ਹਨ ਦੇ, ਉਹਨਾਂ ਜਾਨਲੇਵਾ ਹਮਲਾ ਸਾਡੇ 'ਤੇ ਕੀਤਾ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਘਰ ਆ ਕੇ ਸਾਡੇ ਉਹਨਾਂ।
ਹਾਂਜੀ ਸਰ, ਇੱਕ ਧੁੱਪਸੜੀ ਦੇ ਵਿੱਚ ਅਮਰ ਮਸੀਹ ਦੇ ਘਰ ਹਮਲਾ ਕੀਤਾ ਗਿਆ, ਜਿਨ੍ਹਾਂ 'ਚ ਉਹਨਾਂ 'ਚ ਰੋਹਿਤ ਗਿੱਲ, ਦੀਪਕ ਰੋਸ਼ਨ, ਮਿਹਰਬਾਨ ਨਾਂ ਲਿਖਾਏ। ਕੀ ਸਰ ਸਾਰਾ ਮਾਮਲਾ?
ਮੈਂ ASI Satpal Singh, ਥਾਣਾ Verka ਜੀ। ਇੱਕ 112 ਤੋਂ ਕੰਪਲੇਂਟ ਆਈ ਸੀ ਕਿ ਅਮਰ ਮਸੀਹ ਦੇ ਘਰ ਝਗੜਾ ਹੋ ਰਿਹਾ ਸੰਤ ਨਗਰ ਧੁੱਪਸੜੀ Verka 'ਚ, ਜੋ ਅਸੀਂ ਜਿਸ ਦੀ ਤਸਦੀਕ ਕਰ ਰਹੇ ਹਾਂ। ਦੌਰਾਨੇ ਤਸਦੀਕ ਜੋ ਵੀ ਤੱਥ ਸਾਹਮਣੇ ਆਉਣਗੇ, ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਉਹਨਾਂ ਵੱਲੋਂ ਕੁਝ ਨਾਂ ਵੀ ਦੱਸੇ ਗਏ।
ਹਾਲੇ ਕੋਈ ਤਸਦੀਕ ਦੇ ਸਾਹਮਣੇ ਨਹੀਂ ਆਇਆ ਜੀ।